ਦੇ ਸਿਨਮਾ ਰੋਡ ਤੇ ਖੜੇ ਆ, ਜਿੱਥੇ ਇੰਟਰਲੋਕ ਸੜਕ ਹੈ ਜਿਹੜੀ ਦੋ ਸਾਲ ਬਾਅਦ ਬਣਾਈ ਗਈ ਹੈ। ਪਹਿਲਾਂ ਰੁਕਾਵਟ ਹੈ ਇਹਦੇ ਵਿੱਚ ਕਿਸੇ ਵੱਲੋਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਲਿਖਤੀ ਰੂਪ ਚ ਦੇਣ ਉਪਰੰਤ ਪੈ ਗਈ ਸੀ। ਤੇ ਸਾਡੇ ਨਾਲ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨਾਲ ਵੀ ਗੱਲਬਾਤ ਕਰਾਂਗੇ। ਉਹ ਵੀ ਇੰਟਰਲੋਕ ਜੋ ਨਵੀਂ ਸੜਕ ਬਣੀ ਹੈ ਉਹਦਾ ਨਿਰੀਖਣ ਕਰਨ ਲਈ ਆਏ ਨੇ। ਪ੍ਰਧਾਨ ਨਗਰ ਕੌਂਸਲ ਨਾਭਾ, ਉਹਨਾਂ ਦੇ ਪਤੀ ਸਮਾਜ ਸੇਵਕ ਪੰਕਜ ਪੱਪੂ ਵੀ ਪਹੁੰਚੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਹਕੀਕਤ ਇਹ ਹੈ ਕਿ ਜੋ ਸ਼ਿਕਾਇਤ ਕੀਤੀ ਗਈ ਸੀ ਉਸ ਤੋਂ ਬਾਅਦ ਅਸਲੀਅਤ ਹੈ ਜਿਹੜੀ ਉੱਪਰ ਅਫਸਰਾਂ ਨੂੰ ਦੱਸੀ ਗਈ, ਉਹ ਉਸ ਉਪਰੰਤ ਹੈ ਜਿਹੜੀ ਸੜਕ ਦੁਬਾਰਾ ਬਣਾਈ ਗਈ ਹੈ। ਇਹਦਾ ਫੀਤਾ ਮਾਰਨ ਤੋਂ ਬਾਅਦ, ਬਿੱਲ ਪਾਸ ਹੋਣ ਤੋਂ ਬਾਅਦ ਅਗਲਾ ਟੈਂਡਰ ਪਾ ਕੇ ਜਿਹੜੀ ਸੜਕ ਹੈ ਜਿਹੜੀ ਹੋਰ ਵੀ ਬਣਾਈ ਜਾਊਗੀ। ਤੁਹਾਡੀ ਗੱਲ ਕਰਵਾਉਂਦੇ ਆ MLA ਸਾਹਿਬ ਨਾਲ, ਸਮਾਜ ਸੇਵਕ ਪੱਪੂ ਨਾਲ ਅਤੇ ਪਵਨ ਗਰਗ ਜੀ ਨਾਲ।
ਇਹ ਜਿਹੜੀ ਸੜਕ ਹੈ ਜੀ, ਬੜਾ ਗੰਭੀਰ ਇਸ਼ੂ ਸੀਗਾ। ਅ, ਮੈਸ ਗੇਟ ਦੀ ਇਹ ਸੜਕ ਹੈ ਜੀ, ਔਰ ਤਕਰੀਬਨ ਪਿਛਲੇ ਦੋ ਢਾਈ ਸਾਲ ਤੋਂ ਇਹ ਮਸਲਾ ਬੜਾ ਅ, ਅੜਿਆ ਹੋਇਆ ਸੀਗਾ ਔਰ ਇਹ ਸੜਕ ਬਣਦੀ ਆ ਰਹੀ ਸੀ। ਕੁਝ ਸ਼ਰਾਰਤੀ ਅਨਸਰਾਂ ਨੇ ਇਹਦੀ ਕੰਪਲੇਂਟ ਕਰਤੀ ਜੀ, ਇਹ ਗਲਤ ਬਣ ਰਹੀ ਹੈ ਜੀ, ਇਹ ਰੋਕਣੀ ਚਾਹੀਦੀ ਆ। ਉਹ ਬੜਾ ਕ੍ਰਿਟੀਕਲ ਮਾਮਲਾ ਹੋ ਗਿਆ, ਪਰ ਇਹਦੀ ਪ੍ਰੋਪਰ ਪੈਰਵੀ ਕਰਕੇ, ਉੱਪਰ ਮੰਤਰੀ ਸਾਹਿਬ ਨਾਲ ਗੱਲ ਕਰਕੇ, ਅ, ਸੈਕਟਰੀ ਸਾਹਿਬ ਨਾਲ ਗੱਲ ਕਰਕੇ, ਸਾਡੀ ਸਾਰੀ ਟੀਮ ਜਿਹੜੀ ਆ, ਅਮ- ਅਮਨ ਗੁਪਤਾ ਜੀ ਮੇਰੇ ਨਾਲ ਗਏ ਸੀਗੇ। ਸਾਡੇ ਇੱਥੋਂ ਦੇ ਅ, ਜਿਹੜੇ ਦੁਕਾਨਦਾਰ ਭਰਾ ਨੇ ਸਾਰੇ, ਇਹਨਾਂ ਦੀ ਬੜੀ ਮੰਗ ਸੀਗੀ ਔਰ ਇਹ ਹੁਣ ਸੜਕ ਜਿਹੜੀ ਆ ਅਸੀਂ ਇਹਨੂੰ ਮੁਕੰਮਲ ਕਰ ਰਹੇ ਹਾਂ। ਇਹ ਸਾਢੇ ਛਿਆਸੀ ਸਾਢੇ ਛਿਆਸੀ ਲੱਖ ਰੁਪਏ ਦਾ ਇਹਦਾ ਬਜਟ ਸੀਗਾ ਜੀ ਉਸ ਟਾਈਮ, ਜਦੋਂ ਇਹ ਦੋ ਹਜ਼ਾਰ ਵੀਹ ਦੇ ਵਿੱਚ, ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਜਦੋਂ ਪਾਸ ਹੋਈ ਆ। ਹੁਣ ਦੋ ਹਜ਼ਾਰ ਪੱਚੀ ਚੱਲ ਰਿਹਾ ਔਰ ਇਹ ਸੜਕ ਦੀ ਬੜੀ ਮੰਗ ਸੀਗੀ। ਸਭ ਤੋਂ ਵੱਡੀ ਗੱਲ ਹੈ ਕਿ ਇਹ ਸੜਕ ਜਿਹੜੀ ਆ, ਲੌਕ ਟਾਇਲ ਜਿਹੜੀ ਆ, ਦੋਨੇ ਪਾਸੇ ਟੱਚ ਹੋ ਰਹੀ ਹੈ, ਯਾਨੀ ਕਿ ਇੱਧਰ ਬਾਲ ਟੂ ਬਾਲ ਹੈ ਜੀ। ਔਰ ਇਹਦੀ ਚੌੜਾਈ ਨਾ ਨਾ ਕਰਦੇ ਮੇਰੇ ਖਿਆਲ ਸੱਠ ਫੁੱਟ ਹੋਊਗੀ ਜੀ, ਪੰਜਾਹ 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 ਫੁੱਟ ਦੇ ਆਸ-ਪਾਸ ਇਹਦੀ ਹੈਗੀ ਆ। ਔਰ ਦੁਕਾਨਦਾਰ ਸਾਰੇ ਖੁਸ਼ ਨੇ ਜੀ, ਇਹ ਸੜਕ ਜਿਹੜੀ ਆ ਬਣ ਰਹੀ ਹੈ। ਕੁਝ ਸੜਕ ਦਾ ਹਿੱਸਾ ਜਿਹੜਾ ਅੱਗੇ ਜਾ ਕੇ ਸਾਨੂੰ ਇਹ ਹੈ ਕਿ ਉਦੋਂ ਬਜਟ ਹੋਰ ਸੀਗਾ, ਹੁਣ ਇੱਕ ਮਹਿੰਗਾਈ ਵੀ ਹੋ ਗਈ ਆ, ਉਹਦੇ ਵਿੱਚ ਜੇ ਕੋਈ ਕਮੀ ਪੇਸ਼ੀ ਹੋਈ, ਅਸੀਂ ਇਹਨੂੰ ਦੁਬਾਰਾ ਫਿਰ ਟੈਂਡਰ ਕਰਕੇ ਤੇ ਜਿਹੜੀ ਰਹਿ ਗਈ ਉਹਨੂੰ ਕੰਪਲੀਟ ਅਸੀਂ ਕਰਾਂਗੇ। ਸੋ ਮੈਸ ਗੇਟ ਦੇ ਜਿੰਨੇ ਸਾਰੇ ਦੁਕਾਨਦਾਰ ਭਰਾ ਨੇ, ਅਮਨ ਜੀ ਖੜੇ ਨੇ, ਸਾਡੇ ਸਾਰੇ ਅ, ਭਰਾ ਜਿੰਨੇ ਖੜੇ ਨੇ ਸਾਰੇ, ਇਹ ਬੜੀ ਦੇਰ ਤੋਂ ਮੰਗ ਕਰ ਰਹੇ ਸੀਗੇ ਕਿ ਇਹ ਮੈਨੂੰ ਮੰਗ ਪੱਤਰ ਵੀ ਦਿੱਤਾ ਕਿ ਇਹ ਇਹ ਸੜਕ ਬਣਨੀ ਚਾਹੀਦੀ ਹੈ ਔਰ ਇਹ ਹੁਣ ਸੜਕ ਬਣ ਗਈ ਹੈ ਜੀ। ਤੇ ਅੱਜ ਮੈਂ ਇਹਦਾ ਦੌਰਾ ਕਰਨ ਵਾਸਤੇ ਆਇਆ ਔਰ ਮੈਨੂੰ ਬੜਾ ਅੱਛਾ ਲੱਗ ਰਿਹਾ ਕਿ ਜਿੰਨੇ ਸਾਡੇ ਦੁਕਾਨਦਾਰ ਭਰਾ ਨੇ, ਕੱਪੜੇ ਦੀਆਂ ਦੁਕਾਨਾਂ ਵੀ ਨੇ ਇੱਥੇ, ਸਾਰੀਆਂ ਬੜੀਆਂ ਮੇਜਰ ਦੁਕਾਨਾਂ ਨੇ।
ਮਾਨ ਸਾਹਿਬ, ਅੱਗੇ ਰੈਸਟ ਹਾਊਸ ਤੱਕ ਜਾਊਗੀ?
ਆ, ਦੇਖੋ, ਪ- ਸਾਡੀ ਪ੍ਰਪੋਜ਼ਲ ਤਾਂ ਇਹੀ ਹੈ ਜੀ, ਪ੍ਰਪੋਜ਼ਲ ਇਹੀ ਹੈ, ਕਿਉਂਕਿ ਦੋ ਹਜ਼ਾਰ ਵੀਹ ਇੱਕੀ ਦਾ ਤੇ ਹੁਣ ਦਾ ਫਰਕ ਪੈ ਗਿਆ ਜੀ। ਜੇ ਕੋਈ ਕਮੀ ਪੇਸ਼ੀ ਆਈ ਤਾਂ ਅਸੀਂ ਉਹਨੂੰ ਦੁਬਾਰਾ ਫਿਰ ਟੈਂਡਰ ਕਰਕੇ, ਦੁਬਾਰਾ ਇਹਦੀ ਕਾਸਟ ਬਣਾ ਕੇ ਉਹਨੂੰ ਅਸੀਂ ਕੰਪਲੀਟ ਕਰਾਂਗੇ। ਅ, ਪ- ਜਿਹੜੀ ਹੈ ਅ, ਸਟੇਸ਼ਨ ਤੋਂ ਲੈ ਕੇ ਮੇਨ ਰੋਡ ਤੱਕ ਉਹ ਕੰਪਲੀਟ ਹੋ ਗਈ ਹੈ ਸੜਕ ਜੀ, ਉਹ ਵੀ ਇਹਦਾ ਹਿੱਸਾ ਸੀਗਾ ਜੀ। ਜਿਹੜੀ ਪਿੱਛੇ ਕਾਲਜ ਗਰਾਊਂਡ ਤੱਕ ਹੈ ਜੀ, ਉਹ ਕੰਪਲੀਟ ਹੈ ਜੀ। ਬਹੁਤ ਸ਼ਾਨਦਾਰ ਸੜਕ ਬਣ ਗਈ ਹੈ। ਇਹ ਟੋਟਾ ਜਿਹੜਾ ਕੁਝ ਸ਼ਰਾਰਤੀ ਅਨਸਰਾਂ ਦੀ ਸ਼ਿਕਾਇਤ ਕਰਕੇ ਵੀ ਜੀ ਇਹ ਅ, ਸੜਕ ਦੇ ਉੱਪਰ ਡ- ਕਿਉਂ ਲੌਕ ਟਾਇਲ ਲਾਈ ਜਾ ਰਹੀ ਹੈ, ਇਹ ਫਾਲਤੂ ਖਰਚ ਹੋ ਰਿਹਾ, ਇਸ ਕਰਕੇ ਕੋਈ ਟੈਕਨੀਕਲੀ ਇਸ਼ੂ ਕਰਕੇ ਡਿਲੇ ਹੋ ਗਈ ਸੀਗੀ।
ਸ਼ਰਾਰਤੀ ਅਨਸਰਾਂ ਨੇ ਦੁਬਾਰਾ ਤਾਂ ਨਹੀਂ ਕੋਈ ਸ਼ਿਕਾਇਤ ਕੀਤੀ?
ਨਹੀਂ, ਦੁਬਾਰਾ ਤਾਂ ਸ਼ਿਕਾਇਤ ਕੀ ਕਰਨੀ ਸੀ, ਹੁਣ ਪ੍ਰੂਫ ਹੋ ਗਈ ਜੀ, ਹੁਣ ਤਾਂ ਬਣ ਹੀ ਗਈ ਹੈ ਜੀ ਸੜਕ। ਪਰ ਦੁਕਾਨਦਾਰ ਭਰਾ ਜਿਹੜੇ ਸੀ ਇਸ ਚੀਜ਼ ਤੋਂ ਬਹੁਤ ਦੁਖੀ ਸੀਗੇ, ਇੱਥੇ ਮਿੱਟੀ ਉੱਡਦੀ ਸੀਗੀ। ਹਾਂਜੀ, ਹਾਂ, ਇੱਕ ਡੇਢ ਸਾਲ ਤੰਗ ਹੋਏ, ਮਿੱਟੀ ਉੱਡਦੀ ਸੀਗੀ, ਦੁਕਾਨਾਂ ਦੇ ਘੱਟਾ ਜਾਂਦਾ ਸੀ, ਸਫਾਈ ਕਰਨੀ ਪੈਂਦੀ ਸੀ ਬਾਰ-ਬਾਰ, ਔਰ ਜਦੋਂ ਮੀਂਹ ਕਣੀ ਆਉਂਦੀ ਸੀ ਨੀਵਾਂ ਸੀਗਾ, ਪਾਣੀ ਖੜਦਾ ਸੀਗਾ, ਪੱਟ ਪਟਾਈਆ ਬਹੁਤ ਹੋਇਆ ਸੀਗਾ।
ਇੱਕ ਡੇਢ ਸਾਲ ਤੰਗ ਹੋਏ।
ਕੁੱਲ ਮਿਲਾ ਕੇ ਸਮਝ ਲਓ ਕਿ ਡਿਸਟਰਬ ਸੀ ਸਾਰੀ ਮਾਰਕੀਟ, ਪਰ ਹੁਣ ਸਾਰੀ ਮਾਰਕੀਟ ਜਿਹੜੀ ਹੈ ਜੀ ਖੁਸ਼ ਹੈ। ਨਾਭਾ ਪਟਿਆਲਾ ਗੇਟ ਮੈਸ ਦੀ ਇਹ ਜਿਹੜੀ ਸੜਕ ਹੈ ਹੁਣ ਲੋਕ ਟਾਇਲ ਜਿਹੜੀ ਹੈ, ਔਰ ਅੱਸੀ ਅੱਸੀ ਐਮ ਐਮ ਦੀ ਲੋਕ ਟਾਇਲ ਜਿਹੜੀ ਹੈ ਉਹਦੇ ਨਾਲ ਬਣੀ ਹੈ ਜੀ, ਹੈਵੀ ਟਾਇਲ ਹੈ, I S I mark ਹੈ ਜੀ, ਹਰ ਚੀਜ਼ ਦੀ ਕੁਆਲਿਟੀ ਚੈੱਕ ਕਰਕੇ ਫਿਰ ਇਹ ਕੰਮ ਕੀਤਾ ਜੀ।
ਸੜਕ ਡੇਢ ਸਾਲ ਤੋਂ ਬਹੁਤ ਖਰਾਬ ਸੀ, ਬਹੁਤ ਬੁਰੇ ਹਾਲ ਸੀ। ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਬਣਵਾਈ। ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਬਹੁਤ ਜ਼ਿਆਦਾ ਬੁਰਾ ਹਾਲ ਸੀ ਜੀ। ਸਾਡੇ ਸਿਨੇਮਾ ਰੋਡ ਨਿਵਾਸੀ ਇਸ ਗੱਲ ਤੋਂ ਬਹੁਤ ਪਰੇਸ਼ਾਨ ਸੀਗੇ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਸਾਡੇ MLA ਸਾਹਿਬ ਦੇਵ ਮਾਨ ਜੀ ਦਾ, ਪੱਪੂ ਸਟੀਲ ਜੀ ਦਾ, ਜਿਨ੍ਹਾਂ ਨੇ ਰਲ ਕੇ ਇੰਨੀ ਮਿਹਨਤ ਕਰਕੇ ਇਹ ਸੜਕ ਨੂੰ ਬਣਵਾਇਆ ਤੇ ਹੁਣ ਸਾਡੀ ਅਸੀਂ ਸਿਨੇਮਾ ਰੋਡ ਨਿਵਾਸੀ ਬਹੁਤ ਖੁਸ਼ ਹਾਂ। ਅਸੀਂ MLA ਸਾਹਿਬ ਨੂੰ ਇਹ ਵੀ ਬੇਨਤੀ ਕਰਦੇ ਹਾਂ ਵੀ ਸੜਕ ਤੁਹਾਨੇ ਬਹੁਤ ਵਧੀਆ ਬਣਵਾਤੀ, ਪਰ ਅਸੀਂ ਕਹਿੰਦੇ ਵੀ ਇਹਨੂੰ ਹੋਰ ਸੁੰਦਰ ਬਣਾਉਣ ਲਈ ਜਿਹੜੀਆਂ ਲਾਈਟਾਂ ਵਗੈਰਾ ਲੱਗਣ ਦੀ ਡਿਮਾਂਡ ਉਹ ਵੀ ਨਾਲ ਨਾਲ ਲਗਵਾ ਕੇ ਦਿੱਤੀਆਂ ਜਾਣ, ਤਾਂ ਜੋ ਲੋਕਾਂ ਨੂੰ ਇਹ ਸੜਕ ਇੱਕ ਸ਼ਹਿਰ ਨੂੰ ਦੇਖਣ ਦਾ ਦ੍ਰਿਸ਼ ਮਿਲ ਜਾਵੇ ਬਹੁਤ ਵਧੀਆ ਢੰਗ ਨਾਲ। ਬਹੁਤ ਬਹੁਤ ਧੰਨਵਾਦ।
ਅਮਨ ਜੀ, ਅੜਚਨ ਕੀ ਸੀ ਮੇਨ, ਤੁਸੀਂ ਮੰਤਰੀ ਜੀ ਕੋਲ ਜਾ ਕੇ ਆਏ ਹੋ?
ਅੜਚਨ ਦਾ ਜੀ ਸ਼ਰਾਰਤੀ ਅਨਸਰਾਂ ਨੇ ਕਹਿਤਾ ਜੀ ਇਹ ਸੜਕ ਨਹੀਂ ਬਣ, ਕਿਉਂਕਿ ਕੁਛ ਬੰਦਿਆਂ ਦੀ ਛੋਟੀ ਮੋਟੀ ਸਮੱਸਿਆ ਹੈ ਸੀ ਵੀ ਕੁਛ ਬੰਦਿਆਂ ਦੇ ਪੁਰਾਣੇ ਘਰ ਹੋਣ ਕਰਕੇ ਨੀਵੇਂ ਸੀ ਜੀ ਉਹਨਾਂ ਦੇ ਘਰ, ਉਹ ਵਿਚਾਰੇ ਬੰਦੇ ਤਾਂ ਕਰਕੇ ਥੋੜ੍ਹੀ ਜਿਹੀ ਸਮੱਸਿਆ ਕ੍ਰੀਏਟ ਕਰਦੇ ਸੀਗੇ। ਲੇਕਿਨ ਉਹਦੀ ਪ੍ਰਕਿਰਤੀ ਦਾ ਨਿਯਮ ਹੈ, ਜਿਵੇਂ ਟਾਈਮ ਲੰਘੀ ਜਾਂਦਾ, ਸੜਕਾਂ ਉੱਚੀਆਂ ਹੋਈ ਜਾਂਦੀਆਂ ਨੇ, ਘਰ ਨੀਵੇਂ ਹੋਈ ਜਾਂਦੇ ਨੇ, ਇਸ ਕਰਕੇ ਉਹ ਥੋੜ੍ਹੀ ਬਹੁਤੀ ਉਹਨਾਂ ਦੀ ਦਿੱਕਤ ਸੀਗੀ ਤੇ ਉਹਦਾ ਹੁਣ ਸਾਰੀ ਇਨਕੁਆਇਰੀ ਹੋਣ ਤੋਂ ਬਾਅਦ ਪੰਜਾਬ ਸਰਕਾਰ ਨੇ ਇਹਨੂੰ ਚਾਲੂ ਕਰਵਾਇਆ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਿਉਂ ਕਰੀ ਜੀ?
ਦੇਖੋ, ਸੜਕ ਤਾਂ ਕਾਫੀ ਚਿਰ ਦੀ ਬਣਨ ਵਾਲੀ ਸੀ, ਦੋ ਹਜ਼ਾਰ ਵੀਹ ਇੱਕੀ ਚ ਲਗਭਗ ਇਹਦਾ ਟੈਂਡਰ ਲੱਗਿਆ ਸੀ ਤੇ ਗ੍ਰਾਂਟ ਦਾ ਕੰਮ ਸੀ। ਗ੍ਰਾਂਟ ਦਾ ਕੋਈ ਵੀ ਕੰਮ ਹੁੰਦਾ ਉਹ ਇਹ ਨਹੀਂ ਹੁੰਦਾ ਕੋਈ ਡੀਸੀ ਅਪਰੂਵਲ ਦਿੰਦਾ ਉਹਨੂੰ, ਕੋਈ ਚੈਲੰਜ ਵਾਲੀ ਗੱਲ ਹੀ ਨਹੀਂ ਸੀ। ਪਰ ਪਿਛਲੇ ਸਾਲ ਐਮਪੀ ਇਲੈਕਸ਼ਨ ਦੇ ਲਵੇ ਕੋਈ ਸਾਡੇ ਇੱਥੇ ਸ਼ਰਾਰਤੀ ਇੱਕ ਤਾਂ ਅਫਸਰ ਸੀ ਇੱਥੇ, ਬਦਲ ਗਿਆ ਹੁਣ ਤਾਂ, ਤੇ ਇੱਕ ਸ਼ਰਾਰਤੀ ਹੋਰ ਇੱਕ ਦੋ ਬੰਦਿਆਂ ਨੇ ਇੱਥੇ ਰਲ ਕੇ ਡੀਸੀ ਨੂੰ ਇਸ ਸੜਕ ਦੀ ਜਿਹੜੀ ਗਲਤ ਪੇਸ਼ਕਸ਼ ਕੀਤੀ ਵੀ ਇਹ ਬਣਨੀ ਹੋਣੀ ਚਾਹੀਦੀ, ਇਹ ਬਣ ਸਕਦੀ ਹੋਣੀ, ਤੇ ਇਸ ਕਰਕੇ ਉਹ ਇਹਨਾਂ ਨੇ ਕੰਮ ਰੁਕਵਾਤਾ ਸੀ। ਤੇ ਉਹਦੀ ਫਿਰ ਸਰਕਾਰੀ ਪ੍ਰੋਜੈਕਟ ਦੁਬਾਰਾ ਬਣਾ ਕੇ ਅਸੀਂ ਉਹ ਸਾਰੀ ਫਾਈਲ ਤਿਆਰ ਕਰਕੇ ਜਦੋਂ ਚੀਫ ਸੈਕਟਰੀ ਦੇ ਡਾਇਰੈਕਟਰ ਦੇ ਪੇਸ਼ ਕੀਤੀ ਤਾਂ ਕੁਛ ਵੀ ਨਹੀਂ ਨਿਕਲਿਆ। ਸਰਕਾਰੀ ਕੰਮਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਹੁਣ ਜਦੋਂ ਉਹਦੀ ਅਪਰੂਵਲ ਆ ਗਈ, ਹੁਣ ਬੇਝਿਜਕ ਰੋਕ ਟੋਕ ਬਿਨਾਂ ਤੋਂ ਅਸੀਂ ਆਹ ਸੜਕ ਬਣਾਈ ਹੈ ਔਰ ਤੁਹਾਨੂੰ ਪ੍ਰੋਮਿਸ ਕਰਦੇ ਹਾਂ ਕਿ ਕੋਤਵਾਲੀ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਜਦੋਂ ਤੁਸੀਂ ਐਕਟਿਵਾ, ਗੱਡੀ, ਮੋਟਰਸਾਈਕਲ ਤੇ ਤੁਰੋਗੇ, ਤੁਹਾਡੀ ਬ੍ਰੇਕ ਨਹੀਂ ਲੱਗੂਗੀ, ਐ ਸੜਕ ਮਲਾਈ ਵਰਗੀ ਸੜਕ ਬਣ ਗਈ।
ਇਹ ਕੰਮ ਚਾਲੂ ਰਹੂਗਾ ਕਿ ਬੰਦ ਰਹੂਗਾ ਅੱਗੇ ਜਿਹੜਾ ਰੈਸਟ ਹਾਊਸ ਤੱਕ?
ਦੇਖੋ, ਅੱਜ ਸਾਡੇ ਜਿਹੜੇ ਵੱਡੇ ਅਫਸਰ ਨੇ, ਏਐਮਈ ਸਾਹਿਬ ਆਏ ਹੋਏ ਨੇ, ਉਹ ਜਿੱਥੇ ਤੱਕ ਸੜਕ ਬਣ ਗਈ ਪਹਿਲਾਂ ਉਹਦਾ ਫੀਤਾ ਮਾਰਨਗੇ, ਚੈੱਕ ਕਰਨਗੇ, ਅੱਗੇ ਜਿਹੜਾ ਐਸਟੀਮੇਟ ਰਹਿ ਗਿਆ ਉਹਨੂੰ ਪੂਰਾ ਕਰਨਗੇ, ਜਿੰਨਾ ਘੱਟ ਜੂਗਾ ਨਵਾਂ ਟੈਂਡਰ ਲਾ ਕੇ ਪੂਰੀ ਕਰ ਦਾਂਗੇ।
ਦੁਕਾਨਦਾਰਾਂ ਦੀ ਜਿਵੇਂ ਡਿਮਾਂਡ ਹੈ ਜੀ, ਉਹ ਜਿਵੇਂ
ਚਲੋ, ਬਹੁਤ ਵਧੀਆ ਸੜਕ ਬਣੀ ਹੈ। ਇਹ ਸੜਕ ਨੂੰ ਬਣਾਉਣ ਲਈ ਸਾਨੂੰ ਕਾਫੀ ਸੰਘਰਸ਼ ਵੀ ਕਰਨਾ ਪਿਆ। ਅਸੀਂ ਮੇਨ ਰੋਡ ਦੇ ਧਰਨੇ ਵੀ ਲਾਏ ਨੇ ਤੇ ਐਮਐਲਏ ਸਾਹਿਬ ਨੇ ਵੀ ਸਾਡਾ ਉਸ ਟਾਈਮ ਸਾਥ ਦਿੱਤਾ ਹੈ ਤੇ ਹੁਣ ਵੀ ਮੇਰੇ ਘਰ ਐਮਐਲਏ ਸਾਹਿਬ ਨੇ ਸ਼ਾਇਦ ਨਹੀਂ ਖਿਲਾਫ ਲਾਏ ਸੀ ਵੀ ਸਾਡੀ ਸੜਕ ਬਣਨੀ ਚਾਹੀਦੀ ਹੈ, ਪਰ ਐਮਐਲਏ ਸਾਹਿਬ ਨੇ ਸਾਡਾ ਸਾਥ ਦਿੱਤਾ।
ਧਰਨੇ ਖਿਲਾਫ ਲਾਏ ਸੀ, ਹੱਕ 'ਚ ਲਾਏ? ਕਿੰਨਾ ਟਾਈਮ
ਕੋਈ ਕੁਝ ਸ਼ਰਾਰਤੀ ਅਨਸਰ ਜਿਵੇਂ ਕਹਿੰਦੇ ਨੇ, ਉਹਨਾਂ ਨੇ ਕੰਮ ਰੁਕਵਾਇਆ ਤੇ ਹੁਣ ਸੜਕ ਬਣ ਗਈ ਹੈ। ਜਿਹੜੇ ਐਮਐਲਏ ਸਾਹਿਬ ਨੇ ਮੇਰੇ ਕਾਫੀ ਵਾਰੀ ਉੱਪਰ ਚੰਡੀਗੜ੍ਹ ਜਾ ਕੇ ਜਾਂ ਕੋਈ ਵੀ ਇਹਨਾਂ ਨੇ ਆਪਣੇ ਜੋ ਵਿਭਾਗੀ ਕੰਮ ਨੇ ਉਹ ਕਰਵਾ ਕੇ ਦੁਬਾਰਾ ਬਹੁਤ ਵਧੀਆ ਚੌੜੀ ਸੜਕ ਬਣ ਗਈ ਹੈ।
ਕਿੰਨਾ ਟਾਈਮ ਰੁਕੇ ਰੱਖੀ ਜੀ ਸੜਕ ਦਾ ਕੰਮ?
ਤੇ ਦੋ ਸਾਲ ਦੇ ਲਗਭਗ ਹੋ ਗਏ ਜੀ, ਦੋ ਸਾਲ ਦੇ ਨਾਲ ਅਸੀਂ ਬਹੁਤ ਸੰਤਾਪ ਹੋ ਗਏ, ਗਰਦ ਮਿੱਟੀ ਮਿੱਟੀ, ਬਹੁਤ ਖੁਸ਼ ਹਾਂ ਜੀ।
ਅੱਛਾ ਜੀ। ਚਲੋ ਹੁਣ ਬਣ ਗਈ, ਖੁਸ਼ ਹਾਂ? ਹੁਣ ਤਾਂ ਸਰ ਹੁਣ ਤਾਂ ਸਾਰੇ।